ਲਓ ਸ਼ਮਸ਼ੇਰ ਨੇ ਕਬੱਡੀ ਪਾ ਦਿੱਤੀ ਹੈ। ਚਾਰਾਂ ਦੇ ਵਿੱਚੋਂ ਹੁਣ ਵੱਧ ਕੇ ਇੱਕ ਨੇ ਟਰਾਈ ਕੀਤੀ ਹੈ। ਹੁੰਦੀ ਹੈ ਬੱਲੇ ਬੱਲੇ, ਬੱਲੇ ਬੱਲੇ ਹੁੰਦੀ ਨਹੀਂ, ਕਰਾਉਣੀ ਪੈਂਦੀ ਹੈ। ਦੁਨੀਆ ਮੰਨਦੀ ਨਹੀਂ, ਦੁਨੀਆ ਮਨਾਉਣੀ ਪੈਂਦੀ ਹੈ। ਪਰ ਪੁਆਇੰਟ ਜਿਹੜਾ ਧਾਵੀ ਦਾ ਹੈ। ਬੜਾ ਸੋਹਣਾ ਮੈਚ ਹੈ। ਰੋੜੀ ਤੇ ਬਾਬਾ ਧਿਆਨ ਦਾਸ ਝੁਨੀਰ। ਭਾਈ ਬਖਤੌਰ ਤੇ ਫੱਤਾ ਮਾਲੋਕਾ, ਲੈ ਵੀ ਡਾਕਟਰ ਲਾ ਦੇ ਸੱਦੇ। ਭਾਈ ਬਖਤੌਰ ਤੇ ਫੱਤੇ ਮਾਲੋਕੇ ਨੂੰ ਬਾਜਾਂ ਮਾਰ ਦੇ। ਭਾਈ ਬਖਤੌਰ ਤੇ ਫੱਤਾ ਮਾਲੋਕਾ।
ਇਹ ਟੀਮਾਂ ਗਰਾਊਂਡ ਦੇ ਨੇੜੇ ਆ ਲੈਣ। ਗੁਰਚਰਨ ਜੀ, ਸੈੱਟ ਚੇਂਜ ਕਰਦੇ ਮੈਂ ਕਹਿੰਦੇ, ਮੇਰੀ ਬੇਨਤੀ ਹੈ। ਸਾਹਮਣੇ ਬੱਬੂ ਚਲਾਓ ਦੇਖੀਂ। ਵਾਹ ਓਏ ਕਾਲੂਆ, ਝੁਨੀਰ ਪਿੰਡ ਵਾਲਾ ਕਾਲੂ ਕਹਿੰਦੇ ਤਕੜਾ ਜੱਫਾ ਲਾ ਗਿਆ। ਆਹ ਮੁੰਡਾ ਵੀ ਕਹਿੰਦੇ ਸਾਡੀ ਖੇਡ ਕਬੱਡੀ ਦਾ ਆਉਣ ਵਾਲੇ ਸਮੇਂ ਦਾ ਬਹੁਤ ਵੱਡਾ ਮੱਲ ਆ ਮੇਰੇ ਵੀਰੋ। ਇੱਕ ਸਪੀਡੀ ਰੇਡਰ ਹੈ, ਪਿਛਲੇ ਸਾਲ ਇਹਨੇ ਵਜਨ ਛੱਡਿਆ ਤੇ ਇਸ ਸਾਲ ਮੁੰਡਾ ਓਪਨ ਖੇਡਣ ਲੱਗ ਰਿਹਾ ਮੇਰੇ ਵੀਰੋ। ਦੋ ਕੁ ਮੋਟਰਸਾਈਕਲ ਇਹਨੇ ਓਪਨ ਦੇ ਵਿੱਚ ਆ ਕੇ ਜਿੱਤ ਲਿਆ। ਇਹ ਕਹਿੰਦੇ ਅਵਤਾਰ ਹੈ, ਕਲੀ ਨਿਹਾਲ ਸਿੰਘ ਵਾਲਾ ਪਿੰਡ ਹੈ ਆਹ ਮੁੰਡੇ ਦਾ ਮੇਰੇ ਵੀਰੋ। ਇਸ ਵੇਲੇ ਅਵਤਾਰ ਵੇਖ ਰਹੇ ਆ, ਇਹ ਬੜਾ ਸ਼ਾਰਪ ਰੇਡਰ ਹੈ, ਤਿੱਖਾ ਪੂਰਾ ਮੇਰੇ ਵੀਰੋ। ਇੱਕ ਨੰਬਰ ਕਹਿੰਦੇ ਆਪਣੀ ਟੀਮ ਦੇ ਲਈ ਜੋੜ ਚੁੱਕਿਆ ਹੈ। ਅਗਲੀ ਰੇਡ ਪਾਉਣ ਲਈ ਬੱਬੂ ਭਲਵਾਨ, ਲੈ ਵੀ ਖਾਲੇ ਵਾਲਾ ਫੇਰ ਆ ਗਿਆ ਨੌਜਵਾਨ।
ਲੈ ਬੱਬੂ ਧਿਆਨ ਨਾਲ ਕਬੱਡੀ ਪਾਉਣੀ ਹੈ। ਬੱਬੂ ਆ ਕੇ ਕਬੱਡੀ ਪਾਉਣ। ਕਹਿੰਦੇ ਸਹਿਣੇ ਵਾਲੇ ਦੀਆਂ ਗੱਲਾਂ ਚੱਲੀਆਂ, ਸਹਿਣੇ ਦੇ ਮੇਲੇ ਵਾਂਗੂ ਨੀ ਹੁਣ ਘਰ ਵਿੱਚ ਰੌਣਕ ਰਹਿੰਦੀ ਹੈ। ਸਹਿਣੇ ਵਾਲਾ ਬੱਬੂ ਵੀ ਤਕੜਾ ਖੇਡਿਆ, ਪਰ ਆਹ ਬੱਬੂ ਜਿਹੜਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾ ਰਿਹਾ ਹੈ। ਅਮਨਾ ਖੜਾ ਹੈ। ਆਹ ਨੌਜਵਾਨ ਨੇ ਪੰਜ ਮੋਟਰਸਾਈਕਲ ਬੈਸਟ ਜਾਫੀ ਦੇ ਜਿੱਤੇ ਹੈ। ਹਰ ਰਾਏਪੁਰ ਦੇ ਵਿੱਚ ਵੀ ਧੱਕ ਪਾ ਕੇ ਆਇਆ, ਦੋ ਕੁ ਦਿਨ ਹੀ ਹੋਇਆ ਹੈ। ਮਲੇਸ਼ੀਆ ਵਿੱਚ ਖੇਡ ਦੇਖੀ ਦੇਖੀ। ਵਾਹਿਗੁਰੂ, ਵਾਹਿਗੁਰੂ। ਵੇਖੋ ਯਾਰਾ।
ਵਾਹਿਗੁਰੂ।
ਜ਼ਿਆਦਾ ਸੱਟ ਤਾਂ ਨਹੀਂ ਕਿਤੇ। ਇਹ ਸੱਟਾਂ ਫੇਟਾਂ ਦੀ ਖੇਡ ਹੈ ਕਬੱਡੀ।
ਗੁਰਚਰਨ ਜੀ ਭੇਜਿਓ ਗਰਾਊਂਡ ਤੇ ਮੇਰਾ ਵੀਰ। ਗੁਰਚਰਨ ਫੱਤਾ ਮਾਲੋਕਾ, ਭੈਣੀ ਬਾਘੇ ਪਿੰਡ ਵਾਲਾ ਸੰਧੂ ਵੀ ਆ ਗਿਆ, ਜਤਿੰਦਰ ਦਾ ਗਰਾਹੀ ਆ ਮੇਰੇ ਵੀਰੋ। ਟੌਪ ਟੌਪ ਦੇ ਮੱਲ ਜਿਹੜੇ ਖੇਡ ਮੈਦਾਨ ਵਿੱਚ ਵਧੇ ਆ ਰਹੇ ਆ। ਵਾਹਿਗੁਰੂ ਕਿਰਪਾ ਕਰੇ, ਉਧਰ ਬਾਬਾ ਪ੍ਰੇਮ ਦਾਸ ਜੀ ਅਪਾਰ ਕਿਰਪਾ ਰੱਖਣ, ਮਿਹਰ ਆਪਣੇ ਹੱਥ ਰੱਖਣ ਮੇਰੇ ਵੀਰੋ। ਖਿਡਾਰੀ ਸੱਟ ਮਹਿਸੂਸ ਕਰ ਰਿਹਾ ਹੈ।
ਠੀਕ ਹੈ ਜੀ, ਇੱਕ ਤਾੜੀ ਨਾਲ ਹੌਸਲਾ ਦਿਓ ਮੁੰਡੇ ਨੂੰ, ਠੀਕ ਹੈ।
ਹਾਂਜੀ, ਡਾਕਟਰ
ਸਾਰੇ ਕਰੀਏ ਅਰਦਾਸ ਵੀ ਜਿੰਨੇ ਵੀ ਖਿਡਾਰੀ ਆਉਣ, ਹੱਸਦੇ ਖੇਡਦੇ ਆਉਣ, ਹੱਸਦੇ ਖੇਡਦੇ ਆਪਣੇ ਘਰਾਂ ਨੂੰ ਵਾਪਸ ਜਾਣ, ਕਿਸੇ ਵੀ ਖਿਡਾਰੀ ਦੇ ਸੱਟ ਨਾ ਲੱਗੇ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਇਹਨਾਂ ਬੱਚਿਆਂ ਤੇ ਹੱਥ ਰੱਖਣ, ਬਾਬਾ ਪ੍ਰੇਮਦਾਸ ਜੀ ਇਹਨਾਂ ਬੱਚਿਆਂ ਤੇ ਹੱਥ ਰੱਖਣ। ਇਹ ਕਬੱਡੀ ਖੇਡ ਹੀ ਐਸੀ ਹੈ, ਇਹਦੇ ਵਿੱਚ ਸੱਟਾਂ ਲੱਗ ਜਾਂਦੀਆਂ। ਇਹੋ ਜਿਹੀ ਸੱਟ ਕਿਸੇ ਦੇ ਪਰਿਵਾਰ ਨੂੰ ਨਾ ਲੱਗੇ, ਜਿਹੜੀ ਜਗਾਲ ਵਾਲੇ ਬਿੱਟੂ ਦੇ ਪਰਿਵਾਰ ਨੂੰ ਲੱਗੀ ਹੈ, ਪਿੱਥੋਂ ਵਾਲੇ ਜੱਗੇ ਦੇ ਪਰਿਵਾਰ ਨੂੰ, ਸਿੱਧੂ ਮੂਸੇ ਵਾਲੇ ਦੇ ਪਰਿਵਾਰ ਨੂੰ ਲੱਗੀ ਹੈ। ਇਹ ਜ਼ਖਮ ਤਾਂ ਭਰ ਜਾਂਦੇ ਹੈ, ਜਿਹੜਾ ਬੰਦਾ ਦੁਨੀਆ ਛੱਡ ਜਾਂਦਾ ਮੇਰੇ ਵੀਰੋ, ਬੰਦਾ ਦੁਬਾਰਾ ਵਾਪਸ ਨਹੀਂ ਆਉਂਦਾ। ਆਹ ਕੈਨੇਡਾ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ ਧੱਕ ਪਾ ਕੇ ਹੈ, ਹਾਕਮ ਵਾਲੀਏ ਜੱਗੂ ਨਾਲ ਭਾਈਆਂ ਤੋਂ ਵੱਧ ਪਿਆਰ ਹੈ ਗੁਰਵਿੰਦਰ। ਇਹ ਹੈ ਚੰਨੇ ਦਾ ਭਤੀਜਾ, ਮਨਜੀਤ ਕਲਸੀਏ ਦਾ ਭਤੀਜਾ ਕਬੱਡੀ ਪਾ ਕੇ ਆਇਆ ਹੈ। ਪਿੰਡ ਦੇ ਵਿੱਚ ਬੁਲਟ ਨਾਲ ਮਾਨ ਹੋਇਆ ਹੈ। ਐਵੇਂ ਨਹੀਂ ਗੱਲਾਂ ਹੁੰਦੀਆਂ ਮੇਰੇ ਵੀਰੋ। ਲਓ ਦੀਪਕ ਦੀ ਰੇਡ ਹੈ, ਸਤਨਾਮ ਕਰਦੇ ਚਰਚਾ ਮੁੰਡੇ ਦੀ।
ਕਿੱਧਰ ਪਾ ਕੇ ਡਾਕਟਰਾ? ਲਓ ਦੀਪਕ, ਦੀਪਕ, ਦੀਪਕ ਨਾਲ ਕਹਿੰਦੇ ਇਹ ਆ ਕੁਲਵੀਰ, ਕੁਲਵੀਰ ਹੈ ਨੌਜਵਾਨ। ਉਧਰ JHUNIR ਵਾਲਾ ਗੋਲਡੀ ਵੀ ਬੈਠਾ ਹੈ, ਜਿਹਨੇ ਕਹਿੰਦੇ ਦੁਨੀਆ ਮਨਾਈ ਹੈ ਮੇਰੇ ਵੀਰੋ। ਮਨਜੀਤ ਖੇਡੂ ਵੀ ਹੈ ਬੈਠਾ ਜਿਹੜਾ ਸੀਡ ਬਾਜਸ ਅਕੈਡਮੀ।
ਆ ਕਹਿੰਦੇ ਤੁਹਾਡੇ ਨਗਰ ਦਾ ਮੇਰੇ ਵੀਰੋ ਸ਼ਮਸ਼ੇਰ ਸਾਹਮਣੇ ਸ਼ੰਮੀ ਹੈ ਘੁੱਦੂ ਵਾਲਿਆ, ਝੁਨੀਰ ਦੇ ਲਾਗੇ ਕਰਕੇ ਘੁੱਦੂ ਵਾਲਾ ਪਿੰਡ। ਲਓ ਸਾਹਮਣੇ ਇਸ ਵੇਲੇ ਪੱਟੀ ਖੁੱਜਾ, ਪੁੱਠੀ ਵੱਜ ਗਈ ਹੈ। ਆਹੋ ਘੁੱਦੂ ਵਾਲਿਆ ਸੰਮੀ ਹੈ ਨੌਜਵਾਨ। ਇਸ ਵੇਲੇ ਤਕੜਾ ਨੰਬਰ ਨੌਜਵਾਨ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਰੇਡ ਪਾਉਣ ਦੇ ਲਈ ਕਹਿੰਦੇ ਇਸ ਵੇਲੇ ਨੌਜਵਾਨ ਮੇਰੇ ਵੀਰੋ ਪ੍ਰਗਟ ਦੇ ਪਿੰਡ ਦਾ ਰੇਡ ਪਾਉਣ ਦੇ ਲਈ ਵਧਿਆ ਹੋਇਆ, ਬੱਬੂ ਨਾਮ ਹੈ ਤੇ ਜਾਫੀ ਚਾਰ ਕਾਲੂ ਵਰਗੇ, ਆਮਣੇ ਵਰਗੇ ਤਿਆਰ ਹੈ। ਇੱਕ ਕਹਿੰਦੇ ਫੱਕਰ ਝੰਡੇ ਪਿੰਡ ਦਾ ਸੋਨੀ ਖੜਾਇਆ ਮੁੰਡੇ ਨੇ ਅੱਜ। ਬਾਬੇ ਦੀ ਪਾਰ ਕਿਰਪਾ ਵੀ ਆਪਾਂ ਮੇਲੇ ਜਿੱਤਣਾ ਹੈ ਤੇ ਸ਼ਾਮਾਂ ਨੂੰ ਫਿਰ ਫੋਟੋਆਂ ਪੈਣੀਆਂ ਫੇਸਬੁੱਕ ਤੇ ਵੀ ਸੰਤ ਬਾਬਾ ਪ੍ਰੇਮਦਾਸ ਦੀ ਕਿਰਪਾ ਨਾਲ ਜਿੱਤ ਗਏ। ਇਹ ਸਮਾਂ ਦੱਸੂ ਅੱਜ ਕੌਣ ਫੋਟੋ ਪਾ ਕੇ ਜਾਵੇਗਾ। ਇਹਦੇ ਬਾਪ ਨੇ ਵੀ ਤਕੜੀ ਖੇਡੀ ਹੈ, ਇਹ ਕਦੇ ਗਰੀਬੀ ਦੀ ਹਿੱਕ ਪਾੜ ਕੇ ਉੱਠਿਆ ਮੇਰੇ ਵੀਰੋ। ਇਹ ਹੈ ਝੰਡੇ ਪਿੰਡ ਵਾਲਾ ਸੋਨੀ। ਭਾਵੇਂ ਸੋਨੀ ਸਿਆਂ ਖਿਡਾਰੀ ਵੀ ਸਿਰੇ ਦਾ ਹੈ ਤੇ ਮੁੰਡਾ ਇਨਸਾਨ ਵੀ ਚੋਟੀ ਦਾ ਹੈ, ਪਰ ਕਹਿੰਦੇ ਇਹਦਾ ਮਾਨਸਾ ਜ਼ਿਲ੍ਹੇ ਦੇ ਵਿੱਚ ਭਾਈ ਦੇਸਾ ਪਿੰਡ ਆ ਜਿੱਥੋਂ ਦਾ ਸੰਦੀਪ ਖੇਡਦਾ ਹੈ, ਜਿਹੜੇ ਇਲਾਕੇ ਦਾ ਕਹਿੰਦੇ।